इक्कीस दिसंबर को पंजाब के लुधियाना में होने जा रहे नगर निगम के चुनाव को लेकर वार्ड नंबर इकतीस से भाजपा उम्मीदवार वतन वीर सिंह पंच ने जनता से ये अपील की।
दिसंबर को होने जा रहे नगर निगम के चुनाव को लेकर अभी हम मौजूद हैं पंजाब के लुधियाना के वार्ड नंबर इकतीस में, जहां पर भाजपा के प्रत्याशी हैं। क्या उनका कहना है, जीतने के बाद क्या उनके मुद्दे रहेंगे और क्या वो अपने वार्ड में विकास करेंगे, आइए जानते हैं।
जी, ਕੀ मुद्दे रहेंगे आपके वार्ड में चुनाव जीतने के बाद?
ਸਾਡੇ ਮੇਨ ਜਿਹੜੇ ਮੁੱਦੇ ਆ ਜੀ, ਇੱਕ ਤਾਂ ਇੱਥੇ ਪਾਣੀ ਦਾ ਬੜਾ ਬੜਾ ਵੱਡਾ ਮੁੱਦਾ ਬਸੰਤ ਨਗਰ ਦੇ ਵਿੱਚ। ਇੱਥੇ ਸਾਰੇ ਸ਼ਹਿਰ ਨੂੰ ਪ੍ਰੋਪਰ ਹਰੇਕ ਟਾਈਮ ਪਾਣੀ ਮਿਲਦਾ ਤੇ ਇੱਥੇ ਸਿਰਫ ਦੋ ਘੰਟੇ ਪਾਣੀ ਆਉਂਦਾ। ਤੇ ਇੱਕ ਤਾਂ ਪਾਣੀ ਦਾ ਮੁੱਦਾ ਇੱਥੇ ਬਹੁਤ ਜ਼ਿਆਦਾ ਯਾਨੀ ਕਿ ਵੱਡਾ ਮੁੱਦਾ ਵਾ, ਜਿਹੜਾ ਨਾ ਕਿ ਕਿਸੇ ਸਰਕਾਰ ਨੇ, ਨਾ ਕਿਸੇ ਝਾੜੂ ਸਰਕਾਰ ਨੇ, ਨਾ ਜੋ ਇਸ ਤੋਂ ਪਹਿਲਾਂ ਵੀ ਇੱਥੇ ਕੋਈ ਕੌਂਸਲਰ ਰਹੇ ਨੇ, ਨਾ ਉਹਨਾਂ ਨੇ ਇਸ ਮੁੱਦੇ ਦਾ ਕੋਈ ਹੱਲ ਕੀਤਾ। ਇੱਕ ਤੁਸੀਂ ਬਸੰਤ ਨਗਰ ਦੇ ਵਿੱਚ ਜਦੋਂ ਜਾਓਗੇ, ਤੁਸੀਂ ਤਕਰੀਬਨ ਦੇਖੋ ਜਿਹੜੀਆਂ ਗਲੀਆਂ ਇੱਥੇ, ਹੁਣ ਆਪਾਂ ਆਹ ਮੇਨ ਸੜਕ 'ਤੇ ਖੜ੍ਹੇ ਹਾਂ ਜਿਹੜੀ ਬਾਗੀ ਸਟੈਂਡ ਨੂੰ ਜੈਨ ਦੇ ਠੇਕੇ ਨਾਲ ਜੋੜਦੀ ਹੈ, ਤੇ ਜਦੋਂ ਤੁਸੀਂ ਬਸੰਤ ਨਗਰ ਦੇ ਵੱਲ ਤੁਸੀਂ ਜਾਂਦੇ ਹੋ ਤਾਂ ਤੁਹਾਨੂੰ ਇੱਦਾਂ ਲੱਗੂਗਾ ਵੀ ਤੁਸੀਂ ਕਿਸੇ ਹੋਰ ਕਿਸੇ ਇੱਦਾਂ ਦੇ ਏਰੀਏ ਦੇ ਵਿੱਚ ਤੁਸੀਂ ਆ ਜਾਏ ਵੀ ਜਿੱਥੇ ਕੋਈ ਸਰਕਾਰ ਦਾ ਨੁਮਾਇੰਦਾ ਜਾਂ ਕੋਈ ਸਰਕਾਰ ਦਾ ਕੋਈ ਬੰਦਾ ਅੱਜ ਅੱਜ ਤੱਕ ਪਹੁੰਚਿਆ ਹੀ ਨਹੀਂ। ਗਲੀਆਂ ਕੱਚੀਆਂ ਨੇ ਜੀ। ਸਭ ਤੋਂ ਵੱਡਾ ਇੱਕ ਹੋਰ ਮੁੱਦਾ ਵਾ ਉੱਥੇ ਵੀ ਜਿਹੜਾ ਪਾਣੀ ਆ, ਸੀਵਰੇਜ ਦਾ ਪਾਣੀ, ਜਿਹੜੀ ਨਿਕਾਸੀ ਆ, ਉਹ ਬਿਲਕੁਲ ਜ਼ੀਰੋ। ਤੇ ਲੋਕ ਉੱਥੋਂ ਦੇ ਇੰਨੇ ਕੁ ਦੁਖੀ ਨੇ ਵੀ ਉਹ ਇਹ ਗੱਲ ਕਹਿੰਦੇ ਨੇ ਵੀ ਅਸੀਂ ਜਦੋਂ ਮੀਂਹ ਜਾਂ ਮੀਂਹ ਆਉਂਦਾ ਜਾਂ ਕੋਈ ਸਾਨੂੰ ਪਾਣੀ ਦੀ ਦਿੱਕਤ ਆਉਂਦੀ ਆ, ਅਸੀਂ ਉਹ ਆਪਣੇ ਜਵਾਕਾਂ ਨੂੰ ਲੰਘ ਨਹੀਂ ਸਕਦੇ, ਅਸੀਂ ਉੱਥੋਂ ਜਾ ਨਹੀਂ ਸਕਦੇ। ਇਹ ਮੁੱਦਾ ਜੀ ਇੱਥੇ ਜਿਹੜੇ ਮੇਨ ਮੁੱਦੇ, ਇੱਕ ਪਾਣੀ ਦਾ ਮੁੱਦਾ, ਇੱਕ ਹੈਗਾ ਵਾ ਆਪਣਾ ਸੀਵਰੇਜ ਦਾ।
राशन कार्ड की समस्या का समाधान हो है आपके वार्ड में?
ਰਾਸ਼ਨ ਕਾਰਡ ਦੇ ਵਿੱਚ ਅਸੀਂ ਬਸੰਤ ਨਗਰ ਦੇ ਵਿੱਚ ਪੰਜ ਸੌ ਬੰਦਾ ਵੈਰੀਫਾਈ ਕੀਤਾ ਜੀ, ਜਿਨ੍ਹਾਂ ਦੇ ਨੀਲੇ ਕਾਰਡ ਵੀ ਬਣ ਗਏ ਤੇ ਨੀਲੇ ਕਾਰਡ ਬਣ ਕੇ ਜਿਹੜੇ ਇਹਨਾਂ ਇੱਥੋਂ ਦੇ ਐਮ ਐਲ ਏ ਨੇ ਸਾਊਥ ਦੇ ਮੌਜੂਦਾ, ਉਹਨਾਂ ਨੇ ਉਹਨਾਂ ਨੂੰ ਪੇਪਰ ਵੀ ਦੇ ਦਿੱਤੇ। ਪੇਪਰ ਇੱਦਾਂ ਦਿੱਤੇ ਵੀ ਤੁਹਾਡੇ ਭਾਈ ਰਾਸ਼ਨ ਕਾਰਡ ਨੀਲੇ ਕਾਰਡ ਬਣ ਗਏ, ਪਰ ਉਹਨਾਂ ਉਹ ਕਹਿੰਦੇ ਵੀ ਸਾਨੂੰ ਰਾਸ਼ਨ ਨਹੀਂ ਹਜੇ ਤੱਕ ਮਿਲਿਆ, ਵੀ ਸਾਨੂੰ ਆਪਣਾ ਉਹ ਤਾਂ ਸਾਰੇ ਮਿਲ ਗਏ, ਕਾਰਡ ਤਾਂ ਮਿਲ ਗਏ ਆ ਸਾਨੂੰ, ਸਾਰੀਆਂ ਆਪਣੀਆਂ ਜਿਹੜੀਆਂ ਸਾਡੀਆਂ ਸਰਕਾਰੀ ਜਿਹੜੇ ਆਪਣਾ ਪੇਪਰ ਸੀ ਸਾਡੇ ਇਹਨਾਂ ਨੇ ਪੂਰੇ ਕਰ ਲਏ, ਪਰ ਸਾਨੂੰ ਰਾਸ਼ਨ ਹਜੇ ਤੱਕ ਨਹੀਂ ਮਿਲਿਆ।
पेंशन की क्या सुविधा है, पेंशन वगैरह?
ਪੈਨਸ਼ਨ ਦੇ ਵਿੱਚ ਜੀ ਇੱਥੇ ਜਿਹੜੇ ਬਜ਼ੁਰਗ ਬੰਦੇ ਨੇ, ਜਿਹੜੇ ਹਾਂਜੀ ਹਾਂਜੀ, ਵਿਧਵਾ ਵੀ ਆਉਂਦੇ ਨੇ ਉਹਦੇ ਵਿੱਚ ਜੀ, ਵਿਕਲਾਂਗ ਵੀ ਆਉਂਦੇ ਨੇ, ਉਹਨਾਂ ਦੀ ਗਿਣਤੀ ਚਾਰ ਸੌ ਪਲੱਸ ਆ ਜਿਨ੍ਹਾਂ ਦੀ ਪੈਨਸ਼ਨ ਤੇ ਆਪਣਾ ਇੱਕ ਬੁਢਾਪਾ ਪੈਨਸ਼ਨ ਹੋ ਗਈ, ਵਿਧਵਾ ਪੈਨਸ਼ਨ ਲਾ ਲਓ ਤੇ ਇੱਕ ਆਪਣਾ ਵਿਕਲਾਂਗ ਪੈਨਸ਼ਨ ਆ।
विधवा पेंशन है, विकलांग वृद्धा पेंशन है?
ਕਈ ਬੰਦੇ ਉਹਨਾਂ ਦੇ, ਹਾਂ, ਸਰਕਾਰੀ ਕਾਗਜ਼ ਉਹਨਾਂ ਨੂੰ ਦੇ ਦਿੱਤੇ ਗਏ ਨੇ, ਸਰਕਾਰੀ ਕਾਗਜ਼ ਉਹਨਾਂ ਨੂੰ ਦਿੱਤੇ ਨੇ ਵੀ ਤੁਹਾਡੀ ਆਹ ਚੀਜ਼ ਤੁਹਾਨੂੰ ਆਜੂਗੀ, ਤੁਹਾਡੇ ਘਰੇ ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਆਉਣਗੇ, ਪਰ ਇੱਥੇ ਕੁਛ ਨਹੀਂ।
ਇਹਨਾਂ ਇਹ ਲੋਕਾਂ ਨੂੰ, ਬਸੰਤ ਨਗਰ ਦੇ ਜਿਹੜੇ ਵਾਸੀ ਨੇ, ਇਹਨਾਂ ਨੂੰ ਕੁਝ ਨਹੀਂ।
इक्कीस तारीख के जिस दिन वोट के वोट का दिन है वोटिंग का, अब अपने वार्ड की जनता से क्या अपील करना चाहिए आप?
ਹਾਂ। ਸਾਡੀ ਇਹੀ ਅਪੀਲ ਆ ਜੀ, ਇਹਨਾਂ ਨੇ ਦੋਨਾਂ ਸਰਕਾਰਾਂ ਨੂੰ ਵੋਟ ਪਾ ਕੇ ਦੇਖ ਲਈ, ਇਹਨਾਂ ਨੇ ਕਾਂਗਰਸ ਨੂੰ ਵੀ ਵੋਟ ਪਾ ਕੇ ਦੇਖ ਲਈ, ਇਹਨਾਂ ਨੇ ਝਾੜੂ ਨੂੰ ਵੀ ਵੋਟ ਪਾ ਕੇ ਦੇਖ ਲਈ। ਹੁਣ ਸਾਡੀ ਇਹ ਅਪੀਲ ਆ ਬੀਜੇਪੀ ਦੀ ਵੀ ਸਾਨੂੰ ਸਾਡੇ ਬੰਦੇ ਨੂੰ ਇੱਥੇ, ਵਾਰਡ ਦੇ ਬੰਦੇ ਨੂੰ ਸਾਡੇ ਨੂੰ ਮੌਕਾ ਦਿੱਤਾ ਜਾਵੇ ਤੇ ਉਹਨੂੰ ਇੱਥੇ ਦਫ਼ਤਰ ਦੇ ਵਿੱਚ ਉਹਨੂੰ ਇੱਕ ਕੁਰਸੀ ਦਿੱਤੀ ਜਾਵੇ, ਜਿਹੜਾ ਜਿਹੜੇ ਕਿ ਉਹ ਸਾਰੇ ਆਪ ਇਹਨਾਂ ਦੇ ਮਸਲੇ ਨੇ, ਜਿਹੜੇ ਇਹਨਾਂ ਦੇ ਸਾਰੇ ਕੰਮ ਨੇ, ਉਹਨਾਂ ਦਾ ਹੱਲ ਕਰ ਸਕਣ। ਸਾਡੀ ਇੱਕ ਇਹ ਅਪੀਲ ਆ ਜੀ ਵੀ ਇਕੱਤੀ ਨੰਬਰ ਵਾਰਡ ਨੂੰ ਸਪੈਸ਼ਲ ਵੀ ਜਿੰਨਾ ਵੀ ਜਿੰਨੇ ਵੀ ਵੋਟ ਨੇ, ਵੱਧ ਤੋਂ ਵੱਧ ਵੋਟ ਸਾਡੇ ਕੈਂਡੀਡੇਟ ਭਾਵਨਾ ਸ਼ਰਮਾ ਸੇਖਾ ਜੀ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਕਾਮਯਾਬ ਬਣਾਓ, ਜੋ ਕਿ ਉਹ ਤੁਹਾਡੇ ਨਾਲ ਤੁਹਾਡੇ ਤੁਹਾਡੇ ਤੁਹਾਡੀ ਸੇਵਾ ਕਰ ਸਕਣ। ਠੀਕ ਹੈ ਜੀ।